ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸਿੰਘ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ, ਪੇਪਰਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਤਾਂ ਦੋਸਤੋ, ਇਹ ਵੀਡੀਓ ਮੈਂ ਤਾਂ ਬਣਾਈ ਹੈ ਕਿਉਂਕਿ ਮੇਰੇ ਸਾਰੇ ਭੈਣ ਭਰਾ ਪੇਪਰਾਂ ਦੀ ਤਿਆਰੀ ਕਰ ਰਹੇ ਹਨ, ਤਾਂ ਪੇਪਰ ਦੀ ਤਿਆਰੀ ਕਰਨ ਲਈ ਇਸ ਚੈਨਲ ਤੇ ਆਏ ਹਨ। ਤਾਂ ਤੁਹਾਨੂੰ ਮੈਂ ਦੱਸ ਦਵਾਂ ਦੋਸਤੋ, ਜਿੰਨੇ ਵੀ ਮੈਂ ਕੁਐਸਚਨ ਕਰਵਾਏ ਹਨ, ਦੂਸਰਾ ਚੈਨਲ ਜੋ ਬਣਾਇਆ ਗਿਆ ਉੱਥੇ ਕਰਵਾਏ jail warder, P Psssb clerk, C C D O, labour inspector, research assistant ਤੇ ਹੋਰ ਕਾਫੀ ਪੇਪਰਾਂ ਦੇ ਵਿੱਚ ਉਹੀ ਕੁਐਸਚਨ ਆਏ ਹਨ ਜੋ ਮੈਂ ਕਰਵਾਏ ਹਨ। ਅਤੇ ਦੋਸਤੋ, ਕਿਸੇ ਕਾਰਨ ਕਰਕੇ ਮੈਂ S G R D coach S G R D coaching centre ਤੇ ਵੀਡੀਓ ਨਹੀਂ ਪਾ ਰਿਹਾ, ਤਾਂ ਇਸ ਕਰਕੇ ਦੋਸਤੋ ਤੁਸੀਂ ਵਾਂਝੇ ਰਹਿ ਜਾਂਦੇ ਹੋ ਉਸ ਵੀਡੀਓ ਤੋਂ ਜੋ ਮੈਂ ਬਣਾਉਣਾ ਬਹੁਤ ਹੀ ਜ਼ਬਰਦਸਤ ਕੰਟੈਂਟ ਵਾਲੀ, ਕਿਉਂਕਿ ਸਾਰੇ ਕੁਐਸਚਨ ਕਰਾਏ ਜਾਂਦੇ ਹਨ ਪੁਰਾਣੇ ਪੇਪਰਾਂ ਦੇ ਵਿੱਚ ਆਏ ਹੋਏ। ਤਾਂ ਦੋਸਤੋ, ਇਹ ਵੀਡੀਓ ਤਾਂ ਹੀ ਬਣਾਈ ਹੈ ਕਿਉਂਕਿ ਜੋ ਮੇਰੇ ਭੈਣ ਭਰਾ ਕੁਝ ਸੋਚ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਠੇ ਹੋਏ ਹਨ ਕਿ ਇੱਥੇ ਬਹੁਤ ਵਧੀਆ ਕੰਟੈਂਟ ਪ੍ਰੋਵਾਈਡ ਕੀਤਾ ਜਾਂਦਾ ਹੈ। ਤਾਂ ਦੋਸਤੋ, ਮੈਂ ਤੁਹਾਡੇ ਲਈ ਹੀ ਇਹ ਵੀਡੀਓ ਬਣਾਈ ਹੈ ਕਿ ਤੁਸੀਂ ਸੇਖੋਂ ਸਮਾਰਟ ਕਲਾਸਿਸ YouTube channel ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਜੋ ਵੀ ਵੀਡੀਓ ਮੈਂ ਪਾਉਣਾ ਹਾਂ, ਉਸ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ ਦੋਸਤੋ ਟਾਈਮ ਸਿਰ। ਅਤੇ ਪੰਜਾਬ ਪੁਲਿਸ ਵਾਲਿਆਂ ਦਾ ਸਪੈਸ਼ਲ ਬੈਚ ਚੱਲ ਰਿਹਾ ਹੈ। ਡੇਲੀ ਮੈਂ ਟਾਰਗੇਟ ਲੈ ਕੇ ਚੱਲਦਾ, ਜੋ ਵੀ ਵੀਡੀਓ ਮੈਂ ਡੇਲੀ ਕਰਾਉਣਾ ਹਾਂ, ਪੰਜਾਹ ਕੁਐਸਚਨ ਉਸ ਵਿੱਚ ਅਤੇ ਪੰਜਾਹ ਦੇ ਪੰਜਾਹ ਕੁਐਸਚਨ ਦੋਸਤੋ ਜੀਕੇ ਹੋ, India G K, political science, Punjab G K, Punjabi, computer, ਇਹ ਦੋਸਤੋ ਸਾਰੇ ਕੀ ਆ ਪੇਪਰ 'ਚ ਪੁੱਛੇ ਜਾਂਦੇ ਹਨ। ਤੇ ਮੈਂ ਪੰਜਾਬ ਪੁਲਿਸ ਦੇ ਪੇਪਰ ਵਿੱਚ ਜੋ ਵੀ ਆਏ ਹਨ ਉਹੀ ਕਰਵਾਏ, ਉਹੀ ਕਰਵਾ ਰਿਹਾ ਹਾਂ। ਤੇ ਪੰਜਾਹ ਕੁਐਸਚਨ ਦੋਸਤੋ ਡੇਲੀ ਮੈਂ ਲੈ ਕੇ ਚੱਲਦਾ। ਕੱਲ੍ਹ ਦਾ ਰਿਵੀਜ਼ਨ ਕਲਾਸ ਸੀ, ਜੋ ਇਸ ਤੋਂ ਪਹਿਲਾਂ ਤਿੰਨ ਚੌਥੀ ਕਲਾਸ ਸੀ। ਤਾਂ ਦੋਸਤੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਸੇਖੋਂ ਸਮਾਰਟ ਕਲਾਸਿਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ। ਉਸ ਦਾ ਦੋਸਤੋ ਕਿਸੇ ਕਾਰਨ ਕਰਕੇ ਹੁਣ ਲਿੰਕ ਮੈਂ ਪਾਇਆ ਹੋਇਆ ਸੀ ਤਾਂ ਉਹ ਨਹੀਂ ਚੱਲੀ, ਤਾਂ ਮੈਂ ਬਸ ਜਸਟ ਵੀਡੀਓ ਖਤਮ ਹੁੰਦੇ ਹੀ ਉਸ ਦਾ ਲਿੰਕ ਪਾ ਦੇਵਾਂਗਾ ਡਿਸਕ੍ਰਿਪਸ਼ਨ ਬਾਕਸ ਵਿੱਚ, ਤਾਂ ਜੋ ਤੁਸੀਂ ਉਸ ਲਿੰਕ ਤੇ ਜਾ ਕੇ ਤੁਸੀਂ ਚੈਨਲ ਨੂੰ ਈਜ਼ੀਲੀ ਕੀ ਹੈ ਸਬਸਕ੍ਰਾਈਬ ਕਰ ਪਾਓ, ਐਵੇਂ ਔਖੇ ਨਾ ਹੋ ਲੱਭਣ ਦੇ ਵਿੱਚ ਦੋਸਤੋ। ਨਾ ਦੋਸਤੋ ਇਹ ਵੀਡੀਓ ਮੈਂ ਤਾਂ ਹੀ ਬਣਾਈ ਸੀ ਤੁਹਾਡੇ ਲਈ, ਕਿਉਂਕਿ ਤੁਸੀਂ ਗੌਰਮੈਂਟ ਜੋਬ ਪ੍ਰਾਪਤ ਕਰਨੀ ਹੈ, ਤੁਹਾਡਾ ਸੁਪਨਾ ਹੈ ਗੌਰਮੈਂਟ ਜੋਬ ਦਾ, ਤੇ ਗੌਰਮੈਂਟ ਜੋਬ ਤੁਹਾਨੂੰ ਪ੍ਰਾਪਤ ਕਰਨ ਦੇ ਲਈ PYQ ਜ਼ਰੂਰ ਕਰਨੇ ਹੁੰਦੇ ਹਨ। ਤੇ ਦੋਸਤੋ ਉਹੀ ਤੁਸੀਂ ਕਰਦੇ ਨੇ, ਤੁਸੀਂ ਔਨ ਥਿਓਰੈਟੀਕਲ ਪੋਰਸ਼ਨ ਪੜ੍ਹ ਲੈਂਦੇ ਹੋ। ਤਾਂ ਦੋਸਤੋ PYQ ਇੱਥੇ ਕਰਾਏ ਜਾਂਦੇ ਹਨ ਤਾਂ ਜੋ ਕੀ ਹੈ ਤੁਹਾਡੀ ਤਿਆਰੀ ਬੈਸਟ ਬੈਸਟ ਹੋ ਸਕੇ। ਤਾਂ ਦੋਸਤੋ ਤੁਸੀਂ ਉਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤੇ ਆਪਾਂ ਕੱਲ੍ਹ ਨੂੰ ਦੋ ਵਜੇ ਲਾਈਵ ਕਲਾਸ ਜੋ ਮੇਰੀ ਡੇਲੀ ਹੁੰਦੀ ਹੈ ਉਸ ਦੇ ਵਿੱਚ ਆਪਾਂ ਮਿਲਦੇ ਹਾਂ ਜੀ। ਤਦ ਤੱਕ ਦੋਸਤੋ ਸਤਿ ਸ਼੍ਰੀ ਅਕਾਲ ਜੀ।